ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਤੁਹਾਡੇ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਰਾਸ਼ਨ ਕਾਰਡਾਂ ਬਾਰੇ ਹੈ, ਜੋ ਕਿ ਇਸ ਵਕਤ ਸੈਂਟਰ ਸਰਕਾਰ ਵੱਲੋਂ ਇੱਕ ਹੁਕਮ ਆਇਆ ਪੰਜਾਬ ਸਰਕਾਰ ਨੂੰ ਕਿ ਉਹ ਪੰਜਾਬ ਦੇ ਬਣੇ ਹੋਏ ਗਿਆਰਾਂ ਲੱਖ ਰਾਸ਼ਨ ਕਾਰਡਾਂ ਨੂੰ ਕੱਟ ਕੇ ਘੱਟ ਕਰੇ। ਉਹਨਾਂ ਦੇ ਤਰਕ ਦਿੱਤਾ ਕਿ ਇਸ ਦੇ ਵਿੱਚ ਕੁਝ ਰਸੂਖਦਾਰ ਲੋਕ ਹੈ ਜਿਨ੍ਹਾਂ ਨੇ ਇਹ ਰਾਸ਼ਨ ਕਾਰਡ ਬਣਾ ਰੱਖੇ ਨੇ, ਜੋ ਗਲਤ ਤਰੀਕੇ ਨਾਲ ਲਾਭ ਲੈ ਰਹੇ ਨੇ। ਪਰ ਮੈਂ ਸੋਚਦਾ ਵੀ ਉਹ ਗਿਆਰਾਂ ਲੱਖ ਚੋਂ ਕਿੰਨੇ ਕੁ ਕਾਰਡ ਹੋਣਗੇ ਜੋ ਰਸੂਖਦਾਰ ਜਾਂ ਚੰਗੇ ਪਰਿਵਾਰਾਂ ਨੇ ਬਣਾਏ ਹੋਣਗੇ। ਇਹ ਇੱਕ ਸਕੀਮ ਹੈ ਜਿਸ ਦੇ ਤਹਿਤ ਉਹਨਾਂ ਵੱਲੋਂ ਹੋਰ ਵੀ ਗਰੀਬ ਪਰਿਵਾਰਾਂ ਦੇ ਜੋ ਰਾਸ਼ਨ ਕਾਰਡ ਆ ਕਟਵਾ ਦਿੱਤੇ ਜਾਣਗੇ, ਜਿਹਦਾ ਖਦਸ਼ਾ ਇਹ ਬਣਿਆ ਹੋਇਆ ਹੈਗਾ, ਕਿਉਂਕਿ ਰਸੂਖਦਾਰਾਂ ਦੇ ਨਾਂ 'ਤੇ ਉਹ ਇਹ ਸਹੂਲਤਾਂ ਗਰੀਬਾਂ ਤੋਂ ਖੋਹਣਾ ਚਾਹੁੰਦੇ ਨੇ ਅਤੇ ਪੰਜਾਬ ਦੇ ਵਿੱਚ ਜੋ ਰਾਸ਼ਨ ਕਾਰਡ ਹੈ ਉਹ ਕਟਵਾਉਣਾ ਚਾਹੁੰਦੇ। ਪਹਿਲਾਂ ਵੀ ਕੁਝ ਕੱਟੇ ਗਏ ਨੇ, ਸਿਰਫ ਰਾਸ਼ਨ ਕਾਰਡ ਹੀ ਨਹੀਂ ਕੱਟੇ ਗਏ, ਜੋ ਪਹਿਲਾਂ ਮਿਲਣ ਵਾਲੀ ਕਣਕ ਹੈ ਉਹ ਪਹਿਲਾਂ ਸ਼ਾਇਦ ਪੰਦਰਾਂ ਕਿੱਲੋ ਇੱਕ ਬੰਦੇ ਨੂੰ ਮਹੀਨੇ ਦੀ ਮਿਲਦੀ ਹੁੰਦੀ ਸੀਗੀ, ਜੋ ਹੁਣ ਇੱਕ ਬੰਦੇ ਪ੍ਰਤੀ ਵਿਅਕਤੀ ਪੰਜ ਕਿੱਲੋ ਕੀਤੀ ਹੋਈ ਹੈ ਅਤੇ ਤਿੰਨ ਮਹੀਨਿਆਂ ਬਾਅਦ ਸ਼ਾਇਦ ਇਹ ਕਣਕ ਮਿਲਦੀ ਅਤੇ ਪੰਦਰਾਂ ਕਿੱਲੋ ਸ਼ਾਇਦ ਇਹ ਦਿੱਤੀ ਜਾਂਦੀ ਹੈ ਪ੍ਰਤੀ ਵਿਅਕਤੀ ਜੋ ਕਣਕ ਹੈ। ਚਲੋ ਇਹ ਖੈਰ ਬਾਅਦ ਦੀ ਗੱਲਾਂ। ਅਤੇ ਇਹ ਜੋ ਬੀਜੇਪੀ ਗੌਰਮੈਂਟ ਹੈ ਇਹ ਵੱਡੇ ਵੱਡੇ ਡਰਾਮੇ ਖੇਡ ਰਹੀ ਹੈ ਕਿ ਅਸੀਂ ਲੋਕਾਂ ਦੀ ਸਹੂਲਤਾਂ ਲਈ, ਉਹਨਾਂ ਨੂੰ ਸਹੂਲਤਾਂ ਦੇਣ ਲਈ ਜਾਂ ਕੇਂਦਰੀ ਬੈਨੀਫਿਟ ਦੇਣ ਲਈ, ਜੋ ਕੇਂਦਰ ਦੀਆਂ ਸਕੀਮਾਂ ਉਹਦੇ ਲਈ ਅਸੀਂ ਕੈਂਪ ਲਗਾ ਰਹੇ ਹਾਂ। ਅੱਜ ਦੇਖੋ ਕਿੱਡਾ ਵੱਡਾ ਡਰਾਮਾ ਇਹ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਹੈ। ਐਵੇਂ ਬਿਨਾਂ ਗੱਲਾਂ ਦੀਆਂ ਸੁਰਖੀਆਂ ਬਣ ਰਹੀਆਂ, ਸਾਨੂੰ ਰੋਕਿਆ ਜਾ ਰਿਹਾ ਹੈ, ਅਸੀਂ ਕੈਂਪ ਲਾ ਰਹੇ ਹਾਂ। ਜੋ ਸਹੂਲਤਾਂ ਲੋਕਾਂ ਨੂੰ ਪਤਾ ਹੀ ਹੈ ਵੀ ਕੀ ਮਿਲ ਰਹੀਆਂ ਅਤੇ ਗੌਰਮੈਂਟ ਤੱਕ ਗੌਰਮੈਂਟ ਦੀਆਂ ਸਹੂਲਤਾਂ ਕਿਵੇਂ ਲਈਆਂ ਜਾ ਸਕਦੀਆਂ ਨੇ। ਚਲੋ ਕੈਂਪ ਲਾਉਣਾ ਚੰਗੀ ਗੱਲ ਹੈ, ਪਰ ਤੁਹਾਨੂੰ ਇਹ ਪੁੱਛਣਾ ਚਾਹੁੰਦੇ ਹਾਂ, ਤੁਹਾਨੂੰ ਕਿਸ ਨੇ ਹੱਕ ਦਿੱਤਾ ਵੀ ਪਿਛਲੀਆਂ ਸਰਕਾਰਾਂ ਦੁਆਰਾ ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਤੁਸੀਂ ਖਤਮ ਕਰੋ ਜਾਂ ਉਹਨਾਂ ਨੂੰ ਤੁਸੀਂ ਕੱਟਣ ਦੀ ਗੱਲ ਕਰੋ? ਪਹਿਲਾਂ ਤੋਂ ਜੋ ਚੱਲੀਆਂ ਸਹੂਲਤਾਂ, ਜਿਵੇਂ ਕਿ ਇਹ ਰਾਸ਼ਨ ਕਾਰਡ ਦੀ ਆਪਾਂ ਗੱਲ ਕਰੀਏ, ਜੋ ਰਾਸ਼ਨ ਕਾਰਡ 'ਤੇ ਆਪਾਂ ਕਣਕ, ਦਾਲ ਵਗੈਰਾ ਮਿਲਦੀ ਹੈ, ਉਹ ਕਾਂਗਰਸ ਪਾਰਟੀ ਵੱਲੋਂ ਸ਼ੁਰੂ ਕੀਤੀ ਗਈ ਸੀ ਆਜ਼ਾਦੀ ਤੋਂ ਬਾਅਦ ਗਰੀਬ ਅਤੇ ਮੱਧ ਵਰਗੀ ਪਰਿਵਾਰਾਂ ਲਈ, ਕਿਉਂਕਿ ਉਸ ਵਕਤ ਹਾਲਾਤ ਬਹੁਤੇ ਚੰਗੇ ਨਹੀਂ ਸੀ ਅਤੇ ਮਹਿੰਗਾਈ ਵੀ ਬਹੁਤ ਬਹੁਤ ਜ਼ਿਆਦਾ ਸੀ ਅਤੇ ਲੋਕਾਂ ਨੂੰ ਸਸਤਾ ਰਾਸ਼ਨ ਮੁਹੱਈਆ ਕਰਾਉਣ ਦੇ ਲਈ ਡਿਪੂ ਖੋਲ੍ਹੇ ਗਏ, ਜਿਸ ਦੇ ਉੱਤੇ ਕਣਕ, ਦਾਲ, ਚੌਲ, ਮਿੱਟੀ ਦਾ ਤੇਲ, ਖੰਡ, ਕੱਪੜਾ, ਜੋ ਕਿ ਸ਼ਾਇਦ ਪਿੰਡਾਂ ਦੇ ਵਿੱਚ ਤਾਂ ਹਜੇ ਵੀ ਆਉਂਦਾ ਹੈਗਾ ਸਰਕਾਰੀ ਕੱਪੜਾ, ਸ਼ਹਿਰਾਂ ਦੇ ਵਿੱਚ ਪਤਾ ਨਹੀਂ। ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਜਾਂ ਸਮਾਨ ਕਾਂਗਰਸ ਪਾਰਟੀ ਵੱਲੋਂ ਡਿਪੂ ਹੋਲਡਰਾਂ ਰਾਹੀਂ, ਡਿਪੂਆਂ ਰਾਹੀਂ ਲੋਕਾਂ ਤੱਕ ਸਸਤੇ ਦਾਮਾਂ ਦੇ ਵਿੱਚ ਮੁਹੱਈਆ ਕਰਾਇਆ ਜਾਂਦਾ ਸੀਗਾ। ਪਰ ਹੁਣ ਕੇਵਲ ਇਸ ਗੌਰਮੈਂਟ ਵੱਲੋਂ, ਜੋ ਕਿ ਗਰੀਬਾਂ ਨੂੰ ਮਿਲਣ ਵਾਲੀ ਦਾਲ, ਕਣਕ ਜਾਂ ਹੋਰ ਵੀ ਕੋਈ ਸਹੂਲਤ ਨੂੰ ਆਪਦੇ ਉੱਤੇ ਵਿੱਤੀ ਬੋਝ ਸਮਝਦੀ ਹੈ, ਇਹ ਵਿੱਤੀ ਬੋਝ ਸਮਝਦੇ ਨੇ, ਅਤੇ ਇਹਨਾਂ ਵੱਲੋਂ ਸਿਰਫ ਕਣਕ ਅਤੇ ਦਾਲ ਅਤੇ ਸ਼ਾਇਦ ਚੌਲ ਹੀ ਲੋਕਾਂ ਤੱਕ ਪਹੁੰਚਾਏ ਜਾ ਰਹੇ ਨੇ, ਹੋਰ ਕੋਈ ਸਹੂਲਤ ਨਹੀਂ ਦਿੱਤੀ ਜਾ ਰਹੀ। ਜੇਕਰ ਇਹਨਾਂ ਨੇ ਕਾਂਗਰਸ ਵਾਂਗੂ ਤੇ ਮਿੱਟੀ ਦਾ ਤੇਲ, ਖੰਡ ਜਾਂ ਹੋਰ ਸਹੂਲਤਾਂ ਦੇਣੀਆਂ ਹੁੰਦੀਆਂ ਤਾਂ ਸ਼ਾਇਦ ਇਹ ਸੁਸਾਈਡ ਕਰ ਜਾਂਦੇ, ਆਪਦੇ ਆਪ ਨੂੰ ਫਾਹਾ ਲੈ ਲੈਂਦੇ।
ਪਰ ਇਹਨਾਂ ਨੇ ਜੋ ਖਜ਼ਾਨਿਆਂ ਦੇ ਮੂੰਹ ਹੈ ਉਹ ਅਡਾਨੀਆਂ, ਅੰਬਾਨੀਆਂ, ਵੱਡੇ ਘਰਾਣਿਆਂ ਲਈ ਖੋਲ੍ਹੇ ਗਏ ਨੇ। ਉਹਨਾਂ ਨੂੰ ਕਰਜ਼ੇ ਵੀ ਦਿੰਦੇ ਹੈ, ਉਹਨਾਂ ਦਾ ਕਰਜ਼ਾ ਮਾਫ ਵੀ ਕਰਦੇ ਨੇ, ਉਹ ਇਹਨਾਂ ਨੂੰ ਵਿੱਤੀ ਬੋਝ ਨਹੀਂ ਲੱਗਦਾ। ਕਿਉਂ? ਹੋ ਸਕਦਾ ਉਹਨਾਂ ਵਿੱਚ ਹਿੱਸੇਦਾਰੀਆਂ ਹੋਣ ਇਹਨਾਂ ਦੀਆਂ ਅਤੇ ਪਰ ਜੋ ਗਰੀਬ ਨੂੰ ਦਿੱਤਾ ਜਾਣ ਵਾਲਾ ਰਾਸ਼ਨ ਹੈ, ਉਹ ਇਹਨਾਂ ਨੂੰ ਆਪਦੇ ਖਜ਼ਾਨੇ 'ਤੇ ਵਿੱਤੀ ਬੋਝ ਲੱਗਦਾ, ਤਾਂ ਹੀ ਉਹ ਇਹਨਾਂ ਰਾਸ਼ਨ ਕਾਰਡਾਂ ਨੂੰ ਕਟਾਉਣ ਨੂੰ ਫਿਰਦੇ ਨੇ ਵੀ ਉਹ ਕੱਟ ਕੇ ਘੱਟ ਕੀਤੇ ਜਾਣ। ਮੈਂ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਵੀ ਜੋ ਗਰੀਬਾਂ ਦੇ ਚੁੱਲ੍ਹੇ ਹੈ, ਇਹ ਚੁੱਲ੍ਹੇ ਬਲਦੇ ਹੈ, ਇਹਨਾਂ ਨੂੰ ਤੁਸੀਂ ਬੁਝਾਓ ਨਾ। ਮਹਿੰਗਾਈ ਦੇ ਇਸ ਦੌਰ ਦੇ ਵਿੱਚ ਗਰੀਬਾਂ ਲਈ ਜੋ ਜ਼ਿੰਦਗੀ ਜਿਉਣਾ ਜਾਂ ਜ਼ਿੰਦਗੀ ਕੱਟਣਾ ਬਹੁਤ ਮੁਸ਼ਕਿਲ ਦਾ ਸਮਾਂ। ਜਿਸ ਤਰ੍ਹਾਂ ਦੀ ਮਹਿੰਗਾਈ ਹੋ ਚੁੱਕੀ ਹੈ, ਹਰ ਚੀਜ਼ ਦੇ ਦਾਮ ਵੱਧ ਚੁੱਕੇ ਹੈ ਤੁਹਾਡੇ ਇਹਨਾਂ ਪੰਦਰਾਂ ਸਾਲਾਂ ਦੇ ਵਿੱਚ, ਅਤੇ ਦਿਹਾੜੀ ਉੱਥੀ ਹੈ, ਕੋਈ ਜ਼ਿਆਦਾ ਨਹੀਂ ਵਧੀ ਹੈਗੀ, ਅਤੇ ਗਰੀਬ ਪਰਿਵਾਰਾਂ ਲਈ ਇਹੀ ਇੱਕ ਆਸਰਾ ਹੁੰਦਾ ਹੈ। ਅਤੇ ਜੇ ਤੁਹਾਨੂੰ ਇਹ ਵਿੱਤੀ ਬੋਝ ਲੱਗਦੇ ਨੇ ਤਾਂ ਕੁਝ ਕੁ ਸਹੂਲਤਾਂ ਤੁਸੀਂ ਉਹਨਾਂ ਵੱਡੇ ਘਰਾਣਿਆਂ ਦੀ ਘਟਾ ਦਿਓ ਤਾਂ ਜੋ ਤੁਹਾਨੂੰ ਵਿੱਤੀ ਬੋਝ ਘੱਟ ਲੱਗੇ। ਅਤੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ, ਤੁਹਾਡੇ 'ਤੇ ਇਲਜ਼ਾਮ ਲਗਾ ਕੇ ਇਹ ਕਹਿ ਰਹੇ ਕਿ ਸਰਕਾਰ, ਪੰਜਾਬ ਸਰਕਾਰ ਆਪਣਾ ਹਿੱਸਾ ਨਹੀਂ ਪਾਉਂਦੀ, ਅਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਤੁਸੀਂ ਆਪਦੇ ਵੱਲੋਂ ਬਣਦਾ ਹਿੱਸਾ ਪਾਓ ਤਾਂ ਜੋ ਗਰੀਬਾਂ ਦੇ ਚੁੱਲ੍ਹੇ ਸਦਾ ਬਲਦੇ ਰਹਿਣ, ਇਹ ਬੁਝਣ ਨਾ। ਅਤੇ ਹੋਰ ਤੁਸੀਂ ਜੋ ਮੁਫਤ ਦੀਆਂ ਸਹੂਲਤਾਂ ਦਿੱਤੀਆਂ, ਬੇਸ਼ੱਕ ਉਹ ਘਟਾ ਦਿਓ, ਚਾਹੇ ਉਹ ਬੰਦ ਕਰ ਦਿਓ, ਕੋਈ ਉਹ ਨਹੀਂ, ਪਰ ਗਰੀਬਾਂ ਦਾ ਜੋ ਚੁੱਲ੍ਹਾ ਹੈ, ਜੋ ਮਿਹਨਤਕਸ਼ ਲੋਕ ਹੈ, ਦਿਹਾੜੀਦਾਰੀ ਦਿਹਾੜੀਦਾਰ ਲੋਕ ਹੈ, ਉਹਨਾਂ ਦਾ ਚੁੱਲ੍ਹਾ ਬਲਦਾ ਰਹਿਣਾ ਚਾਹੀਦਾ। ਕੇਂਦਰ ਦੇ ਨਾਲ ਰਲ ਕੇ ਇਹਨਾਂ ਲੋਕਾਂ ਦੇ ਚੁੱਲ੍ਹੇ ਨਾ ਬੁਝਾਓ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ ਅਤੇ ਆਸ਼ਾ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਕੋਈ ਕਦਮ ਨਹੀਂ ਪੁੱਟੋਗੇ ਜਿਸ ਨਾਲ ਗਰੀਬਾਂ ਦੇ ਚੁੱਲ੍ਹੇ ਬੰਦ ਹੋਣ। ਧੰਨਵਾਦ।